ਪੈਸੇ ਤੇ ਪਿਆਰ ਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ। ਪਿਆਰ ਹੋਰ ਚੀਜ਼ ਹੈ, ਪੈਸਾ, ਪਿਆਰ ਜਿਹੜਾ ਉਹ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ।
ਤੋਂ ਹੁਣ ਸੋ ਅੱਜ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਲੋਕਾਂ ਦਾ ਕੁਛ ਨਾ ਕੁਛ ਫਾਇਦਾ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਫੇਰ ਲੋਕ ਆਪਣੀ ਵੀਡੀਓ ਦੇਖਣਗੇ।
ਪਰ ਤੁਹਾਡਾ ਪਿਆਰ ਦੇਖਦੇ ਹੋਏ ਮੈਨੂੰ ਇਹ ਲੱਗਦਾ ਵੀ ਆਉਂਦੇ ਟਾਈਮ ਦੇ ਵਿੱਚ ਵੀਰੇ, ਕੋਈ ਪ੍ਰੀਮੀਅਮ ਫਰੂਟ ਹੈ, ਚਾਹੇ ਇੰਡੀਅਨ ਫਰੂਟ ਹੈ, ਮੈਂ ਇਸ ਰੇਟ ਦੇ ਵਿੱਚ ਲੈ ਆਊਂ ਵੀ ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ ਸਭ ਪਰਚੇਜ ਕਰ। ਕਹਿਣਾ ਚਾਹੁੰਦਾ ਵੀ ਜੋ ਤੁਹਾਡਾ ਪਿਆਰ ਇੱਦਾਂ ਮਿਲਦਾ ਰਿਹਾ ਮੈਨੂੰ, ਤਾਂ ਰੇਟ ਜੇ ਉੱਪਰ ਹੋਇਆ ਤਾਂ ਰੇਟ ਤੁਹਾਨੂੰ 40 ਹੀ ਮਿਲੂ, ਜੇ ਘਟ ਗਿਆ ਤਾਂ ਮੈਂ ਘਟਾਊਂਗਾ ਵੀਰੇ। ਦੇਖੋ ਵੀਰ ਜੀ, ਫਾਇਦਾ ਤਾਂ ਇਹ ਹੈ, ਜਿਵੇਂ ਆਪਾਂ ਪਹਿਲਾਂ ਰੱਖਿਆ ਸੀ ਦੋ ਪੀਸ 90 ਰੁਪਏ ਦੇ, ਪਰ ਕਈਆਂ ਨੇ ਕਿਹਾ ਵੀ ਭਾਈ ਜਿਨ੍ਹਾਂ ਦੇ ਮਤਲਬ ਨਹੀਂ ਲਾਉਣਾ ਚਾਹੁੰਦੇ, ਆਲਾ 40 ਤੇ ਹੀ ਖੜ੍ਹੇ ਨੇ, ਵੀ ਅਸੀਂ ਪੂਰਾ ਲਿਫਾਫਾ ਨਹੀਂ ਲੈਣਾ ਚਾਹੁੰਦੇ, ਤਾਂ ਉਹਨਾਂ ਲਈ ਵੀ ਆਫਰ ਹੈ ਵੀ ਭਾਈ ਤੁਸੀਂ ਪੀਸ ਲੈਣਾ ਉਹ ਵੀ 40 ਦਾ ਮਿਲੂ, ਜੇ ਤੁਸੀਂ ਪੂਰਾ ਲਿਫਾਫਾ ਲੈਣਾ ਤਾਂ 400 ਦਾ ਹੀ ਲਿਜਾ ਸਕਦੇ ਹੋ।
ਬਹੁਤ ਸਾਰੇ ਲੋਕਾਂ ਦੀ ਡਿਮਾਂਡ ਆ ਰਹੀ ਸੀ ਕਿ ਜਿਹੜਾ ਸਿੰਗਲ ਪੀਸ ਨਾਰੀਅਲ ਹੈ, ਸਾਨੂੰ ਉਹ ਵੀ 40 ਦਿੱਤਾ ਜਾਵੇ, ਕਿਉਂਕਿ ਸਿੰਗਲ ਪੀਸ ਨਾਰੀਅਲ ਜਿਵੇਂ ਕੱਢਦੇ ਆ ਤਾਂ ਉਹਦੇ ਵਿੱਚ ਬਹੁਤ ਸਾਰੇ ਪੀਸ ਖਰਾਬ ਹੋ ਜਾਂਦੇ, ਜਿਹਦੇ ਕਰਕੇ ਰੇਟ ਸੀ ਜਿਹੜਾ ਉਹ 45 ਰੁਪਏ ਪੀਸ ਜਿਹੜਾ ਦਿੱਤਾ ਜਾ ਰਿਹਾ ਸੀ, 90 ਦੇ ਦੋ ਦਿੱਤੇ ਜਾ ਰਹੇ ਸੀ। ਅਲੀ ਫਰੂਟ ਦੇ ਉੱਤੇ ਦੇਖ ਸਕਦੇ ਹੋ ਲਗਾਤਾਰ ਕਿਵੇਂ ਕਸਟਮਰ ਦੀ ਭੀੜ ਹੈ ਜਿਹੜੀ ਪੂਰੀ ਲੱਗੀ ਹੋਈ ਹੈਗੀ, ਤੇ ਆਪਾਂ ਅਲੀ ਤੋਂ ਜਾਣਦੇ ਹਾਂ ਕਿ ਅੱਜ ਉਹ ਕੀ ਨਵਾਂ ਲੈ ਕੇ ਆਏ ਨੇ। ਤਾਂ ਅਲੀ ਵੀਰੇ, ਜਿਵੇਂ ਲੋਕਾਂ ਦਾ ਪਿਆਰ ਮਿਲ ਰਿਹਾ, ਆਪਾਂ ਪਿਛਲੇ ਹਫਤੇ ਤੋਂ ਨਾਰੀਅਲ ਦਾ ਸਟਾਕ ਜਿਹੜਾ ਪੂਰਾ ਲੈ ਕੇ ਆ ਰਹੇ ਹਾਂ, ਤੇ ਸਾਨੂੰ ਕਮੈਂਟ ਵੀ ਆ ਰਹੇ ਸੀ ਕਿ ਬਾਈ ਜੀ ਸਿੰਗਲ ਪੀਸ ਸਾਨੂੰ ਸਸਤਾ ਦਿਓ, ਸਿੰਗਲ ਵੀ ਉਹੀ ਰੇਟ ਦਿਓ ਤੇ ਗੱਟੇ ਦਾ ਵੀ ਉਹੀ ਰੇਟ ਦਿਓ। ਪੀਸ ਇੱਕ ਲਓ, ਦੋ ਲਓ, ਤਿੰਨ ਲਓ, 10 ਲਓ, 40 ਰੁਪਏ ਰੇਟ।
ਜਿੰਨਾ ਤੁਸੀਂ ਲੈਣਾ ਚਾਹੁੰਦੇ ਹੋ ਵੀਰੇ ਉਨੇ ਲਓ, 40 ਰੁਪਏ ਦਾ ਪੀਸ ਲੱਗੂ। ਇੱਕ ਚੀਜ਼ ਹੋਰ ਤੁਹਾਨੂੰ ਕਹਿਣਾ ਚਾਹੁੰਦਾ ਜੀ ਮੈਂ, ਜਿਵੇਂ ਤੁਹਾਨੂੰ ਪਤਾ ਵੀ ਭਾਈ ਮੰਡੀ ਦੇ ਵਿੱਚ ਰੋਜ਼ ਰੇਟ ਅਪ ਡਾਊਨ ਹੁੰਦੇ ਰਹਿੰਦੇ ਨੇ, ਠੀਕ ਹੈ ਨਾ, ਤੇ ਇਹ ਚੀਜ਼ ਸਭ ਜਾਣਦੇ ਵੀ ਨੇ ਇਹ ਚੀਜ਼ ਨੂੰ, ਪਰ ਮੈਨੂੰ ਪਿਆਰ ਇੰਨਾ ਮਿਲਿਆ ਬਈ ਮੈਂ ਉਹ ਚੀਜ਼ ਦਾ ਕਰਜ਼ਾ ਵਾਪਸ ਨਹੀਂ ਦੇ ਸਕਦਾ ਉਹ ਪਿਆਰ ਦਾ। ਉਹ ਪਿਆਰ ਨੂੰ ਦੇਖਦੇ ਹੋਏ ਮੇਰੇ ਡਰੈਗਨ ਤੁਸੀਂ ਦੇਖ ਸਕਦੇ ਹੋ, ਇੱਧਰ ਪੂਰਾ ਫੁੱਲ ਸਟਾਕ ਆ ਰੱਖਿਆ ਡਰੈਗਨ ਦਾ ਆਪਣਾ, ਪਰ ਰੇਟ ਵੀ ਆਪਾਂ ਇਹ ਚੀਜ਼ ਉਸ ਤੋਂ ਅੱਪ ਹੀ ਅੱਪ ਲਿਆ ਰਹੇ ਹਾਂ ਤੇ ਰੇਟ ਸਿਰਫ 50 ਰੁਪਏ ਦੇ ਹੀ ਆ ਹੁਣ ਵੀ ਤੇ ਪਹਿਲਾਂ ਵੀ। ਜੇ ਤੁਹਾਡਾ ਪਿਆਰ ਮਿਲਦਾ ਰਿਹਾ ਤਾਂ ਜਿੰਨਾ ਟਾਈਮ ਇੱਥੋਂ ਦੇ ਲੋਕ ਮਰੀਜ਼ ਸਹੀ ਨਹੀਂ ਹੁੰਦੇ, ਆਪਾਂ ਕਿਸੇ ਗਰੀਬ ਦਾ ਪੁੱਤ ਮਰਨ ਨਹੀਂ ਦੇਣਾ, ਠੀਕ ਹੈ।
ਡੱਬੀ 100 ਦੀ ਹੋਈ ਹੈ?
100 ਰੁਪਏ ਦੀ ਵੀਰੇ।
40 ਰੁਪਏ ਦਾ ਸਿੰਗਲ ਪੀਸ ਲਓ, ਦੋ ਪੀਸ ਲਓ, ਤਿੰਨ ਪੀਸ ਲਓ ਜਾਂ 10 ਪੀਸ ਲਓ, ਇੱਕੋ ਇੱਕ ਰੇਟ ਕਰ ਦਿੱਤਾ। ਨਾਰੀਅਲ ਦਾ 40 ਰੁਪਏ ਰੇਟ ਕਰ ਦਿੱਤਾ, ਡਰੈਗਨ ਦਾ ਰੇਟ 50 ਰੁਪਏ ਪੀਸ ਹੈਗਾ। ਤੇ ਜੇਕਰ ਕੀਵੀ ਦੀ ਗੱਲ ਕਰੀਏ, ਕੀਵੀ ਦਾ ਰੇਟ 25 ਰੁਪਏ ਪੀਸ ਹੈ ਤੇ 100 ਰੁਪਏ ਦੀ ਡੱਬੀ ਮਿਲ ਰਹੀ ਹੈ। ਤਾਂ ਅਲੀ ਫਰੂਟ, ਪੱਕਾ ਕਾਲਜ ਰੋਡ, ਨੇੜੇ ਰੇਲਵੇ ਮਾਲ ਗੋਦਾਮ ਵਾਲਾ ਰਸਤਾ, BN Nepali dhaba, number TV screen ਦੇ ਉੱਪਰ ਚੱਲ ਰਿਹਾ, ਤਾਂ ਪਤੇ ਦੇ ਉੱਪਰ ਤੁਸੀਂ ਪਹੁੰਚ ਸਕਦੇ ਹੋ। ਤੇ ਜੇਕਰ ਜਿਹੜੇ ਮੇਰੇ ਭੈਣ ਭਰਾ ਬਿਮਾਰ ਚੱਲ ਰਹੇ ਨੇ, ਜਿਹੜੇ ਫਰੂਟ ਅਫੋਰਡ ਨਹੀਂ ਕਰ ਪਾਉਂਦੇ, ਤਾਂ ਇਸ ਦੁਕਾਨ ਦੇ ਉੱਤੇ ਆ ਕੇ ਹਰ ਤਰ੍ਹਾਂ ਦਾ ਫਰੂਟ ਹੈ ਜਿਹੜਾ ਉਹ ਸਸਤਾ ਲੈ ਸਕਦੇ ਹੋ। ਧੰਨਵਾਦ ਜੀ।